ਜਿੱਥੋਂ ਤਾਈਂ ਪਹੁੰਚ ਹੋਈ ਆ, ਦੋ ਤਿੰਨ, ਬਸ ਇੱਕ ਹਲਕੇ ਆਪਣੇ ਬਲਾਕ ਦੀ ਆ ਮੀਟਿੰਗ, ਕਲਾਨੌਰ ਦੇ ਆ ਕੁਝ ਤੇ ਕੁਝ ਧਾਰੀਵਾਲ ਦੇ ਕੁਝ ਪਿੰਡ ਆਏ ਆ। ਤੇ ਮੈਂ ਕਾਹਲੋਂ ਸਾਹਿਬ ਨੂੰ ਵੀ ਬੇਨਤੀ ਕਰਨਾ ਵੀ ਜੇ ਸਾਡੇ 'ਚ ਗਲਤੀ ਆ ਕੋਈ, ਤੂੰ ਆਣ ਕੇ ਸਾਨੂੰ ਪੁੱਛ ਤੇ ਸਹੀ ਇੱਕ ਵਾਰੀ। ਤਿੰਨ ਫੇਰੇ ਤੂੰ ਸਾਡੇ ਪਿੰਡੋਂ ਹੋ ਗਿਆ। ਬਾਕੀ ਜੇ ਸਾਨੂੰ ਕਹਿੰਦਾ ਵੀ ਤੁਸੀਂ ਵੋਟਾਂ ਨਹੀਂ ਪਾਈਆਂ, ਅਸੀਂ ਸਰੇਆਮ ਆਹਨੇ ਵੀ ਜਿੱਥੇ ਤੂੰ ਸਹੁੰ ਖਵਾਣੀ ਆ, ਤੂੰ ਸਾਨੂੰ ਆ ਸਾਡੇ ਨਾਲ, ਤੂੰ ਵੀ ਸਹੁੰ ਖਾ ਨਾਲ ਤੇ ਤੈਨੂੰ ਵੋਟਾਂ ਪਾਈਆਂ ਤੇ ਤੇਰੀ 50-60 ਹਜ਼ਾਰ ਵੋਟ ਨਿਕਲੀ ਹੈ ਤੇ 55,000 ਕਿ 57,000 ਜਿੰਨੀ ਵੀ ਨਿਕਲੀ ਹੈ, ਉਹ ਕਿਸੇ ਲੋਕਾਂ ਬਾਹਰੋਂ ਤੇ ਨਹੀਂ ਆਣ ਕੇ ਤੂੰ ਫਤਿਹਗੜ੍ਹ ਹਲਕੇ ਤੋਂ ਨਹੀਂ ਲਾਇਆ ਲੈ, ਫੇਰ ਤੇਰੀ ਵੋਟ ਫਤਿਹਗੜ੍ਹ ਹਲਕੇ ਵਾਲੀ ਪੈ ਗਈ ਇੱਥੇ ਡੇਰਾ ਬਾਬਾ ਨਾਨਕ 'ਚ। ਸਾਵੀਂ ਤੈਨੂੰ ਟੱਕਰ ਦਿੱਤੀ ਆ। ਜੇ ਹਾਰ ਗਏ ਅਸੀਂ 200-400 ਤੇ ਦੂਜੇ ਵੀ ਹਾਰੇ, ਤੇ ਸੁਖਬੀਰ ਜੀ ਹਾਰ ਗਿਆ ਇੱਥੇ, ਦੂਜੇ ਹਾਰ ਗਏ ਸਾਰੇ। ਹਾਂਜੀ, ਬਾਦਲ ਸਾਹਿਬ ਹਾਰ ਗਏ ਤੇ ਉਹਨੂੰ ਜਾ ਕੇ ਲੰਗਾਹ ਨੇ ਥੋੜਾ ਹਰਾਤਾ। ਇਹ ਤੇ ਕੁਦਰਤ ਦੀ ਆ, ਜਿਹਨੂੰ ਮਹਾਰਾਜ ਨੇ ਤਾਜ ਦੇਣਾ, ਉਹ ਬੈਠੇ ਨੂੰ, ਘਰ ਬੈਠੇ ਨੂੰ ਵੀ ਦੇ ਸਕਦਾ। ਇਹ ਸਿਹਰਾ ਸਤਿਗੁਰ ਦੇ ਹੱਥ 'ਚ ਆ। ਤੂੰ ਮਿਹਨਤ ਕਰੇਂਗਾ ਤੇ ਤੂੰ ਆਪੇ ਵਾਜੇਂਗਾ। ਜੇ ਹੁਣ ਤੂੰ ਇਦਾਂ ਹੀ ਸਾਨੂੰ ਲਾਂਭੇ ਕਰ ਕਰ ਸੁੱਟੇਂਗਾ ਤੇ ਤੂੰ ਕਿੱਥੋਂ ਗਾਂਹ ਲੈ ਜਾਏਗਾ ਵੋਟ? ਇਹ ਪਬਲਿਕ ਦੀ ਵੋਟ ਆ, ਇਹ ਗਰੀਬ ਲੋਕਾਂ ਦੀ ਵੋਟ ਆ, ਇਹ ਸ਼ਾਹੂਕਾਰਾਂ ਨਹੀਂ ਜਿਨ੍ਹਾਂ ਦੇ ਬੱਚੇ ਅੱਜ ਇੱਕ ਇੱਕ ਬੱਚਾ ਉਹ ਵੀ ਬਾਹਰ ਗਏ ਆ। ਇਹਨਾਂ ਦੇ ਬੱਚੇ ਆ ਜਿਨ੍ਹਾਂ ਦੇ ਸੱਤ ਸੱਤ ਅੱਠ ਅੱਠ ਘਰ ਦੇ ਜੀ ਆ, ਜਿਨ੍ਹਾਂ ਨੇ ਲੋਕਾਂ ਮਿਹਨਤਾਂ ਕਰਨੀਆਂ ਨੇ ਭਾਈ।
ਇਹ ਵਾ ਵੀ ਆ ਬਹੁਤ ਵਧੀਆ ਉਪਰਾਲਾ, ਮੇਰੀ ਚੇਅਰਮੈਨ ਸਾਹਿਬ ਨਾਲ ਪਹਿਲਾਂ ਵੀ ਦੋ
ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਮੈਂ ਸਾਰੀ ਸੰਗਤ ਨੂੰ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ, ਉਹ ਸਾਰੀ ਸੰਗਤ ਨੂੰ ਵਧਾਈ ਦਿੰਨਾ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ। ਨਾਲ ਹੀ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਗੁਰੂ ਘਰ ਜਾ ਕੇ ਹਾਜ਼ਰੀ ਜ਼ਰੂਰ ਲਵਾਇਆ ਕਰੋ। ਹਾਂਜੀ, ਅਗਲੀ ਗੱਲ ਜੀ ਸ਼ੁਰੂ ਜੀ।
ਤੇ ਆਪਾਂ ਅੱਜ ਜਿਹੜੀ ਮੀਟਿੰਗ ਰੱਖੀ ਹੈ ਐਸਸੀ ਵਿੰਗ ਦੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਅਕਾਲੀ ਦਲ ਬਾਰੇ ਕੁਝ ਕਹਿ ਨਹੀਂ ਸਕਦਾ ਵੀ ਜੋ ਸਾਡੀ ਦੀ ਦੁਰਦਸ਼ਾ ਇਸ ਵੇਲੇ ਹੋ ਰਹੀ ਆ, ਇਸ ਵੇਲੇ ਸਾਡੇ ਜੋ ਵੀ ਸਾਡੇ ਐਸਸੀ ਭਾਈਚਾਰੇ ਦੇ ਮੋਹਤਬਰ ਹਨ, ਬੀਸੀ ਭਾਈਚਾਰੇ ਦੇ ਮੋਹਤਬਰ ਹਨ, ਨਾਲ ਸਾਰਿਆਂ ਨੂੰ ਨਿਗੋਰ ਕੀਤਾ ਗਿਆ। ਅਜੇ ਤਾਈਂ ਸਰਦਾਰ ਦਲਜੀਤ ਸਿੰਘ ਚੀਮਾ ਜੀ, ਜਿਨ੍ਹਾਂ ਨੇ ਦੋ ਮੀਟਿੰਗਾਂ ਸਰਦਾਰ ਰਵੀ ਸਿੰਘ ਜੀ ਕਾਹਲੋਂ, ਜਿਹੜਾ ਸਾਡਾ ਹਲਕਾ ਇੰਚਾਰਜ ਆ, ਉਹ ਵਡਾਲਾ ਬਾਂਗਰ ਦੇ ਵਿੱਚ ਕਰ ਗਏ ਹਨ। ਇੱਕ ਮੀਟਿੰਗ ਸਰਦਾਰ ਦਲਜੀਤ ਸਿੰਘ ਜੀ ਚੀਮਾ, ਜੋ ਐਮਪੀ ਸਾਹਿਬ ਸਾਡੇ ਮੌਜੂਦਾ ਹੁਣ ਇਸ ਵੇਲੇ ਇਲੈਕਸ਼ਨ ਲੜ ਰਹੇ ਹਨ, ਉਹ ਵੀ ਇੱਕ ਮੀਟਿੰਗ ਕਰ ਗਏ। ਉਹਨਾਂ ਨੂੰ ਵੀ ਨਹੀਂ ਪਤਾ ਵੀ ਜ਼ਿਲ੍ਹਾ ਗੁਰਦਾਸਪੁਰ ਦਾ ਚੇਅਰਮੈਨ ਰਿਹਾ ਵਾ, ਮੈਂ ਉਹਦੇ ਨਾਲ ਤਾਲਮੇਲ ਕਰਾਂ। ਨਾ ਤੇ ਉਹਨੇ ਸਾਡੇ ਨਾਲ ਤਾਲਮੇਲ ਕੀਤਾ, ਜਾਂ ਜਿੰਨੇ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ ਨੇ ਸਾਡੇ ਸਰਪੰਚ ਬਣਾਏ ਸੀ, ਨਾ ਉਹਨਾਂ ਨਾਲ ਹੀ ਤਾਲਮੇਲ ਕੀਤਾ ਤੇ ਨਾ ਸਾਡੇ ਨਾਲ ਹੀ ਤਾਲਮੇਲ ਕੀਤਾ। ਮੈਂ ਚੀਮਾ ਸਾਹਿਬ ਨੂੰ ਬੇਨਤੀ ਕਰਦਾ ਕਿ ਜੇ ਸਾਡੇ ਕੋਲ ਭਾਈ ਕੋਈ ਗਲਤੀ ਹੋ ਗਈ ਹੈ, ਜੇ ਸਾਡੀਆਂ ਵੋਟਾਂ ਤੈਨੂੰ ਨਹੀਂ ਚੰਗੀਆਂ ਲੱਗਦੀਆਂ, ਫਿਰ ਅਗਲਾ ਜਿਹੜਾ ਆਉਣ ਵਾਲਾ ਸਮਾਂ ਦੋ ਚੌਂ ਦੇ ਦਿਨਾਂ ਦੇ ਵਿੱਚ ਅਸੀਂ ਆਪਣਾ ਵਿਚਾਰ ਕਰਕੇ ਜਿੱਦਾਂ ਵੀ ਇਹ ਮੋਹਤਬਰ ਵੀਰਾਂ ਸੱਜਣਾਂ ਦਾ ਸਾਡੇ ਨਾਲ ਵਿਚਾਰ ਹੋਊਗਾ, ਉਹ ਵਿਚਾਰ ਦੇ ਨਾਲ ਅਸੀਂ ਅਗਲੀ ਰਣਨੀਤੀ ਜਿਹੜੀ ਫਿਰ ਆਪ ਕਰਾਂਗੇ, ਘੜਾਂਗੇ ਕਿ ਵੀ ਕਿੱਦਾਂ ਅਸੀਂ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਵਾ ਨਾ ਅਕਾਲੀ ਦਲ ਨੇ, ਜਿੰਨਾ ਚਿਰ ਤੱਕ ਸਾਡੇ ਤਾਈਂ ਵੇਖੋ ਉਹਨਾਂ ਕੋਈ ਗੱਲਬਾਤ ਹੀ ਨਹੀਂ ਕੀਤੀ। ਮੈਂ ਸਾਰੇ ਹਲਕੇ ਦੇ ਵਿੱਚ ਫਿਰਿਆ, ਮੈਂ ਸਕੂਟਰੀ ਤੇ ਆਪ ਜਾਣ ਡਿਆ ਨਾ, ਚਲੋ ਗੱਡੀ ਵੀ ਮਹਾਰਾਜ ਆਪੇ ਕਿਤੇ ਦੇਣੀ ਹੋਊ ਤੇ ਦੇ ਦੂਗਾ। ਮੈਂ ਸਕੂਟਰੀ ਤੇ ਆਪ ਪਿੰਡ ਪਿੰਡ ਜਾ ਕੇ ਵਾਲੀਆ ਸਾਹਿਬ ਘਰ ਘਰ ਗਿਆ ਵੀ ਦੱਸੋ ਤੁਹਾਡੇ ਤਾਈਂ ਕਿਸੇ ਨੇ ਪਹੁੰਚ ਕੀਤੀ ਆ? ਸਾਰਿਆਂ ਨੇ ਆਖਿਆ ਵੀ ਸਾਡੇ ਤਾਈਂ ਤੇ ਕਿਸੇ ਨੇ ਅਜੇ ਤਾਈਂ ਪਹੁੰਚ ਹੀ ਨਹੀਂ ਕੀਤੀ, ਪਤਾ ਨਹੀਂ ਅਕਾਲੀ ਦਲ ਜਿੱਤ ਕੇ ਬੈਠਾ। ਵੇਖੋ, ਸਾਨੂੰ ਅੱਗੇ ਵੀ ਇਹਨਾਂ ਗੱਲਾਂ ਤੋਂ ਹੀ ਘਾਟ ਪਈ ਹੈ, ਜਿਹੜੀ 2022 ਦੀ ਇਲੈਕਸ਼ਨ ਹੋਈ ਆ, ਇਸੇ ਗੱਲਾਂ ਤੋਂ ਸਾਡਾ ਅੱਗੇ ਨੁਕਸਾਨ ਹੋਇਆ। ਇਹਨਾਂ ਛੋਟੀਆਂ ਕਾਸਟਾਂ ਨੂੰ ਪੁੱਛਿਆ ਹੀ ਨਹੀਂ। ਇਹਨਾਂ ਪਿੰਡਾਂ ਦੇ ਵਿੱਚ ਚੌਧਰੀ ਬਣਾ ਛੱਡੇ ਆ, ਨਾ ਤਾਂ ਉਹ ਕਿਸੇ ਗਰੀਬ ਦੀ ਕਦਰ ਕਰਦੇ ਆ ਤੇ ਨਾ ਉਹ ਕਿਸੇ ਨੂੰ ਸਮਝਦੇ ਹੀ ਆ ਵੀ ਅਸੀਂ ਆਪ ਹੀ ਆ ਇਸ ਪਿੰਡ ਦੇ ਵਿੱਚ, ਹੋਰ ਤੇ ਇਸ ਦੁਨੀਆ ਤੇ ਹੈ ਹੀ ਕੋਈ ਨਹੀਂ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਡੇ ਮਾਨਯੋਗ ਸੁਖਬੀਰ ਜੀ, ਤੁਸੀਂ ਇਹ ਗੱਲ ਆਪ ਗੌਰ ਕਰੋ। ਜੇ ਅਸੀਂ ਪਿਛਲੀ ਇਲੈਕਸ਼ਨ 'ਚ ਵੀ ਕਾਹਲੋਂ ਸਾਹਿਬ ਜੀ ਦੀ ਪੂਰੀ ਡਟ ਕੇ ਮਦਦ ਕੀਤੀ। ਕਾਹਲੋਂ ਸਾਹਿਬ ਜੀ ਨੂੰ ਕਹੋ ਵੀ ਜਿਹੜੇ ਤੂੰ ਰੱਬ ਨੂੰ ਮੰਨਦਾ ਵਾ, ਉੱਥੇ ਜਾ ਕੇ ਅਸੀਂ ਸਹੁੰ ਖਾਣ ਨੂੰ ਵੀ ਤਿਆਰ ਆ ਵੀ ਜੇ ਤੈਨੂੰ ਨਹੀਂ ਵੋਟਾਂ ਪਾਈਆਂ, ਤੇ ਜੇ ਤੂੰ ਰੱਬ ਨੂੰ ਮੰਨਦਾ ਹੀ ਨਹੀਂ ਤੇ ਫਿਰ ਤੇ ਤੈਨੂੰ ਤੇ ਯਕੀਨ ਹੀ ਨਹੀਂ ਕਿਸੇ ਤੇ। ਬੰਦੇ ਤੇ ਯਕੀਨ ਵੀ ਹੋਣਾ ਚਾਹੀਦਾ। ਰੱਬ ਤੇ ਬੜੀ ਵੱਡੀ ਗੱਲ ਆ, ਭੈਰ ਤੇ ਯਕੀਨ ਆ ਤੇ ਫਿਰ 52,000 ਵੋਟ ਪਈ ਆ, ਇੱਕ ਤਾਂ ਪਾਕਿਸਤਾਨ ਤੋਂ ਥੋੜ੍ਹੀ ਆ ਗਈ ਆ। ਪਹਿਲੀ ਵਾਰੀ ਇੱਥੇ ਦੇ ਵੱਡੇ ਵੇਖੋ, ਕਈ ਵਾਰੀ ਸਮਾਂ ਹੀ ਇਦਾਂ ਦਾ ਹੁੰਦਾ, ਲੋਕਾਂ ਦੀ ਹਵਾ ਹੀ ਕਹਿੰਦੇ ਸੀ ਵੀ ਆਮ ਪਾਰਟੀ ਬੜੀ ਵਧੀਆ ਪਾਰਟੀ ਆ, ਆਮ ਪਾਰਟੀ ਨੂੰ ਹਵਾ ਨਾਲ ਵੋਟ ਪੈ ਗਈ, ਪਤਾ ਤੇ ਐਤਕਾਂ ਲੱਗਣਾ ਵੀ ਕੀ ਬਣਦਾ। ਉਦੋਂ ਤੇ ਹਵਾ ਸੀ, ਚਲੋ ਸਾਰਿਆਂ ਨੇ ਪਾਤੀ ਵੋਟ।
22 ਤਰੀਕ ਨੂੰ ਜਿਹੜੀ ਲੰਗਾਹ ਸਾਹਿਬ ਵਿਖੇ ਰੱਖ ਰਹੇ ਮੀਟਿੰਗ ਕਲਾਨੌਰ ਦੇ ਵਿੱਚ, ਕੀ ਜਾ ਰਹੇ ਤੁਸੀਂ?
22 ਤਰੀਕ ਨੂੰ ਜਿਹੜੀ ਲੰਗਾਹ ਸਾਹਿਬ ਦੀ ਮੀਟਿੰਗ ਆ, ਅਸੀਂ ਬੜੀ ਚੜ੍ਹਦੀ ਕਲਾ ਦੇ ਨਾਲ, ਧੁੰਮ ਧਾਮ ਦੇ ਨਾਲ ਉੱਥੇ ਜਾਵਾਂਗੇ। ਉਹ ਮੀਟਿੰਗ 'ਚ ਪੂਰਾ ਯੋਗਦਾਨ ਪਾਵਾਂਗੇ। ਅਸੀਂ ਜਦੋਂ ਸਾਨੂੰ ਕਹਿ ਹੀ ਦਿੱਤਾ ਤੇ ਤੁਸੀਂ ਲੰਗਾਹ ਦੇ ਜੇ ਤੇ ਫਿਰ ਲੰਗਾਹ ਦੇ ਹੀ ਆ। ਹਾਂਜੀ, ਜੋ ਪਰਮਾਤਮਾ ਕਰੂ ਅੱਗੇ ਉਹ ਰੱਬ ਦੇ ਹੱਥ 'ਚ ਆ। ਹੁਣ ਅਸੀਂ ਲੰਗਾਹ ਦੇ ਨਾਲ ਆ ਡਟ ਕੇ, ਲੰਗਾਹ ਜਿੱਥੇ ਵੀ ਆਖੂਗਾ ਉੱਥੇ ਵੋਟ ਪਾਵਾਂਗੇ, ਜੋ ਵੀ ਕਹੂਗਾ ਉਹੀ ਹੋਊਗਾ।
ਅੱਜ ਸਰਪੰਚ ਪੰਚ ਜਿਹੜੇ ਇਕੱਠੇ ਹੋਏ ਨੇ,
ਸਰਪੰਚ ਸਾਡੇ ਆ ਗੱਗੋਵਾਲੀ ਸਾਹਿਬ ਤੋਂ ਸਰਦਾਰ ਕਵਲਜੀਤ ਸਿੰਘ ਜੀ ਸਰਪੰਚ, ਸਰਦਾਰ ਤਰਸੇਮ ਸਿੰਘ ਜੀ ਬਾਜੀਗਰ ਬਸਤੀ ਤੋਂ ਸਰਪੰਚ, ਸਰਦਾਰ ਸਤਬੀਰ ਸਿੰਘ ਜੀ ਸਰਪੰਚ ਗੱਜੂ ਗਾਜੇ ਤੋਂ, ਚੇਅਰਮੈਨ ਸਰਦਾਰ ਨਿਰਮਲ ਸਿੰਘ ਜੀ ਆਪਣੇ ਭਾਈ ਕੇ ਪਿੰਡ ਤੋਂ, ਸਰਦਾਰ ਸਤਨਾਮ ਸਿੰਘ ਜੀ ਸਹਾਰੀ, ਇਹ ਵੀ ਬੜੇ ਜੁਝਾਰੂ ਸਿੰਘ ਆ, ਨਾਲ ਸਰਦਾਰ ਫੌਜੀ ਸਾਹਿਬ ਲੰਬੜਦਾਰ ਬਲਵਿੰਦਰ ਸਿੰਘ ਜੀ ਸਾਰੀ ਲੰਬੜਦਾਰ ਸਾਹਿਬ ਵੀ ਆ, ਨਾਲ ਹਰੀਮਾਬਾਦ ਤੋਂ ਲੰਬੜਦਾਰ ਸਾਹਿਬ ਆ, ਬੜੇ ਵਧੀਆ ਸਾਂਸੀ ਭਾਈਚਾਰੇ ਚੋਂ ਬਿਲੋਂਗ ਕਰਦੇ ਆ। ਨਾਲ ਆਪਣੇ ਰਾਮਾ ਮੰਡੀ ਤੋਂ ਸਰਪੰਚ ਸਾਹਿਬ, ਰਾਮਾ ਤਲਵੰਡੀ ਤੋਂ ਸਰਪੰਚ ਸਾਹਿਬ, ਇਹ ਵੀ ਐਸਸੀ ਭਾਈਚਾਰੇ ਨਾਲ, ਬਾਜੀਗਰ ਭਾਈਚਾਰੇ ਨਾਲ ਇਹਨਾਂ ਦਾ ਪਿਆਰ ਆ, ਨਾਲ ਐਸਸੀ ਭਾਈਚਾਰਾ ਸਾਰਾ ਇੱਕੋ ਹੀ ਆ। ਸਰਪੰਚ ਮਲਕਪੁਰ ਤੋਂ ਉਹ ਵੀ ਸਾਡੇ ਨਾਲ ਆ, ਉਹ ਵੀ ਆਏ ਆ। ਸਰਪੰਚ ਜੀ ਆ ਜਾਓ ਕਾ। ਤੇ ਵੱਡੇ ਘੁੰਮਣਾ ਤੋਂ ਸਰਦਾਰ ਮੈਂਬਰ ਸਾਹਿਬ ਸਰਦਾਰ ਸਵਿੰਦਰ ਸਿੰਘ ਜੀ।